ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਮਲਕੇ, ਜੋ ਕਿ ਸਮਾਲਸਰ ਮਤਲਬ ਏਰੀਆ ਦੇ ਵਿੱਚ ਪੈਂਦਾ ਹੈ, ਮੰਡੀ ਸਮਾਲਸਰ ਦੇ ਨੇੜੇ ਲੱਗਦਾ ਹੈ। ਤੇ ਆਪਾਂ ਬਾਈ ਜੀ ਆਪਣਾ ਨਾਮ ਦੱਸੋਗੇ ਜੀ?
ਮੈਂ ਗੁਰਮੀਤ ਸਿੰਘ ਖਾਲਸਾ।
ਗੁਰਮੀਤ ਸਿੰਘ ਜੀ, ਤੇ ਆਪਣਾ ਮੋਬਾਈਲ ਨੰਬਰ ਕੀ ਹੈ?
98729 75735।
ਤੁਸੀਂ ਇਹ ਦਵਾਈ ਪਾਈ ਸੀ, ਕਿਹੜਾ ਨਾ ਕਿਹਦੀ ਦਵਾਈ ਹੈ ਜੀ ਆਪੇ ਪਾਈ ਸੀ ਆਪਾਂ?
ਇਸ ਪਰ ਕੀ ਇੰਸੀਪੀਓ।
ਇੰਸੀਪੀਓ। ਤੇ ਕਿੰਨੇ ਦਿਨ ਹੋ ਗਏ ਜੀ ਇਹ ਪਾਈ ਨੂੰ?
ਇਹਨੂੰ 40 45 ਦਿਨ ਹੋ ਗਏ ਭਾਈ।
40 45 ਦਿਨ। ਤੇ ਕਿਵੇਂ ਲੱਗਦਾ ਇਹਦਾ ਰਿਜ਼ਲਟ?
ਪੂਰਾ ਵਧੀਆ ਰਿਜ਼ਲਟ ਹੈ ਜੀ।
ਅੱਛਾ।
ਜਮਾਂ ਹੀ ਕਿਤੇ ਉਹ ਤਾਂ ਕਿਤੇ ਹੀ ਨਹੀਂ ਪਤਾ ਲਪੇਟ ਨਾਲ ਗੋਭ ਸੁੰਡੀ ਕੋਈ ਵੀ ਨਹੀਂ।
ਹਾਂ, ਹੁਣ ਜਿਵੇਂ ਚਾਰੇ ਪਾਸੇ ਅਟੈਕ ਆਇਆ ਹੋਇਆ ਤਾਂ ਆਪਣੇ ਬੰਦ ਦੇ ਵਿੱਚ?
ਨਾ, ਜਮਾਂ ਹੀ ਬੇਫਿਕਰ ਹੋ ਕੇ ਪਏ ਹਾਂ ਜਮਾਂ।
ਅੱਛਾ। ਤੇ 40 ਦਿਨ ਹੋ ਗਏ ਹੈ।
ਹਾਂਜੀ।
ਤੇ ਜਿਵੇਂ ਤੁਹਾਡਾ ਇਹ ਤੁਸੀਂ ਕਹਿ ਰਹੇ ਸੀ ਆਪਾਂ ਬਾਣ ਦੇਖੋ ਇੱਥੇ ਦੇਖੋ, ਇੱਥੇ ਨਾਲ ਜਿਹੜਾ ਬਾਣ ਇੱਥੇ ਅਟੈਕ ਆਇਆ ਸੀ
ਹਾਂਜੀ, ਇੱਧਰ ਇੱਕ ਨਾਲ ਵਾਣਾ।
ਹਾਂਜੀ, ਆਇਆ ਸੀ।
ਤੇ ਆਪਣੇ ਬਾਣ ਦੇ ਵਿੱਚ ਫਿਰ ਵੀ ਨਹੀਂ ਆਇਆ?
ਨਹੀਂ ਆਇਆ ਜੀ।
ਹੈ ਇਹਨਾਂ ਨੇ ਫਿਰ ਸਪਰੇਅ ਕੀਤੀ ਹੈ ਤੁਹਾਡੇ ਗੁਆਂਢੀ ਹੈ?
ਹਾਂਜੀ ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਜ਼ਿਮੀਂਦਾਰ ਭਰਾ ਨੂੰ ਆਪਾਂ ਨੂੰ ਦਵਾਈ ਬਾਰੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਕਿ ਨਿੱਤ ਸਪਰੇਆਂ ਕਰਨ ਨਾਲੋਂ ਇੱਕੋ ਹੀ ਸਪਰੇਅ ਕਰੋ, ਮਹਿੰਗੀ ਕਰੋ, ਚੰਗੀ ਕਰੋ, ਸਿੰਜੈਂਟਾ ਦੀ ਕਰੋ। ਹੁਣ ਪਹਿਲਾਂ ਅਸੀਂ ਮਟਾਕੋ ਪਾਈ, ਉਸ ਤੋਂ ਬਾਅਦ ਇਹ ਕੀਤੀ ਹੈ, ਹੁਣ ਅਸੀਂ ਆਹ ਚੈਸ ਕਰਨੀ ਹੈ, ਬਸ ਕੋਈ ਲੋੜ ਨਹੀਂ ਤੋਂ ਬਾਅਦ।
ਠੀਕ ਹੈ। ਤੇ ਹੁਣ ਤੁਸੀਂ ਦੇਖਿਓ ਝੋਨਾ ਬਿਲਕੁਲ ਦਿਖਾਈ ਹੋਇਆ ਸਾਰਾ, ਬਿਲਕੁਲ ਹਰਾ ਭਰਾ ਪਿਆ ਹੈ ਜੀ,
ਸਾਫ਼ ਆ ਜੀ।
ਹਾਂਜੀ।
ਇਹ ਵੀ ਕੋਈ ਸਮੱਸਿਆ ਨਹੀਂ ਹੈ।
ਨਾ ਜੀ ਨਾ, ਜਮਾਂ ਹੀ ਨਹੀਂ, ਬੇਫਿਕਰ ਹੈ ਜਮਾਂ।
ਤੇ ਤੁਸੀਂ ਦਵਾਈ ਨਾਲ ਸੰਤੁਸ਼ਟ ਹੋ ਜਾਵਾਂ?
ਮੈਂ ਤਾਂ ਪੂਰਾ ਹੀ ਸੰਤੁਸ਼ਟ ਹਾਂ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।